ਬਹੁਤੀ ਮਾਤਰਾ 'ਚ ਵੀ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ, ਉਹਨਾਂ ਨੂੰ ਚਿੱਟਾ ਦਿੱਤਾ ਜਾਂਦਾ। ਉਹ ਸਾਰੇ ਜਿਹੜੇ ਆ ਸਪੌਟਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਹੈ ਔਰ ਜਿਹੜੇ ਬਿਗ ਫਿਸ਼ ਸੀਗੇ, ਜਿਹੜੇ ਨਸ਼ੇ ਦੇ ਸਮਗਲਰ ਸੀਗੇ, ਉਹ ਜਿੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ, ਕੋਈ 111 12 ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਹਨਾਂ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੇ, ਜਿਹੜੇ ਸਜ਼ਾ ਯਾਫਤਾ ਵੀ ਨੇ ਔਰ ਜਿਹੜੇ ਹੁਣ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਆ, ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਠੱਲ੍ਹ ਪਾਉਣ ਲਈ, ਉਹਨਾਂ ਨੂੰ ਭਜਾਉਣ ਵਾਸਤੇ, ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ। ਜੇ ਉਹ ਜੇਲ੍ਹਾਂ ਚੋਂ ਆ ਵੀ ਗਏ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ, ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ ਤਾਂ ਕਿ ਉਹ ਟਿਕ ਕੇ ਬੈਠ ਕੇ ਇਸ ਧੰਦੇ ਨੂੰ ਫੇਰ ਅੰਜਾਮ ਨਾ ਦੇਣ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ, ਉੱਥੇ ਸਰਚ ਅਭਿਆਨ ਚੱਲ ਰਿਹਾ। 11 ਥਾਵਾਂ ਦੇ ਉੱਤੇ ਚੱਲ ਰਿਹਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਹੁਸ਼ਿਆਰਪੁਰ ਉਹਨੂੰ ਖੁਦ ਲੀਡ ਕਰ ਰਹੇ ਆ। ਮੈਂ ਇਹ ਸਾਰੇ ਆਪਰੇਸ਼ਨ ਨੂੰ, ਇਹਨਾਂ ਨੂੰ ਜਿਹੜਾ ਚੱਲ ਰਿਹਾ ਉਹਨੂੰ ਸੁਪਰਵਾਈਜ਼ ਕਰਨ ਲਈ ਅੱਜ ਆਪ ਖੁਦ ਇੱਥੇ ਆਇਆ। ਲੋਕਾਂ ਨਾਲ ਮਿਲੇ ਆ, ਲੋਕਾਂ ਨਾਲ ਗੱਲਬਾਤ ਕੀਤੀ ਆ। ਜਿਹੜਾ ਘੰਟਾ ਘਰ ਹੁਸ਼ਿਆਰਪੁਰ ਦਾ ਏਰੀਆ ਹੈਗਾ, ਜਿੱਥੇ ਇੱਕ ਕਾਸੋ ਦਾ ਇਹ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ, ਉਹਨਾਂ ਨਾਲ ਗੱਲਬਾਤ ਕੀਤੀ ਆ। ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ, ਉਹਦੇ ਤੇ ਅਸੀਂ ਵਰਕਆਊਟ।
ਸਰ, ਸਾਲਾਂ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਸ ਏਰੀਆ ਦੇ ਵਿੱਚ ਅੱਜ ਤੁਸੀਂ ਹੁਣ ਘੁੰਮ ਕੇ ਆਏ ਹੋ, ਜਿੱਥੇ ਨਸ਼ਾ ਤਸਕਰੀ ਵੱਡੇ ਪੱਧਰ ਤੇ ਹੋ ਰਹੀ ਹੈ ਔਰ ਅੱਜ ਤੁਸੀਂ ਕਾਸੋ ਦੇ ਚੱਲਦੇ ਇੱਥੇ ਪਹੁੰਚੇ ਹੋ, ਲੱਗਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇੱਦਾਂ ਦੀ ਪਲੈਨਿੰਗ ਹੈਗੀ ਜਿਹੜਾ ਕਾਸੋ ਦਾ ਪ੍ਰਭਾਵ ਪਊ?
ਦੇਖੋ, ਐਸਐਸਪੀ ਹੁਸ਼ਿਆਰਪੁਰ ਉਹਨਾਂ ਨੇ ਮੇਰੇ ਨਾਲ 3-4 ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ, ਜਿਨ੍ਹਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਵਾਇਆ ਸੀਗਾ ਵੀ ਅਸੀਂ, ਦੇਖੋ, ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਕਿ ਬਹੁਤ ਵੱਡੀ ਸਟੇਟਮੈਂਟ ਹੋ ਜੂਗੀ ਜੇ ਮੈਂ ਇਹ ਕਹਿ ਦਾਂ ਤੁਹਾਡੇ ਅੱਗੇ ਅਸੀਂ ਇਹਨੂੰ ਜੜ੍ਹਾਂ ਤੋਂ ਪੱਟ ਦਾਂਗੇ, ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ। ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ, ਜਿਵੇਂ ਟੈਰਰਿਜ਼ਮ ਸੀ, ਟੈਰਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਹਾਂ, ਤੁਸੀਂ ਵੀ ਫੇਸ ਕੀਤਾ, ਅਸੀਂ ਵੀ ਉਸ ਟੈਰਰਿਜ਼ਮ ਦੀ ਲੜਾਈ ਨੂੰ ਵੀ ਲੜਿਆ, ਪੰਜਾਬ ਪੁਲਿਸ ਨੇ ਵੀ ਲੜਿਆ। ਟੈਰਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ੍ਹ ਗਏ ਸੀ, ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ, ਡਰ ਜਿਹੜਾ ਪਰਾਂ ਕਰ ਗਏ। ਹੁਣ ਦੇ ਜਿਹੜੇ ਲੋਕ ਆ, ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ 'ਚ ਉਹੀ ਇਹ ਦੂਜਾ ਚਿੱਟਾ ਟੈਰਰਿਜ਼ਮ ਵੀ ਆ ਗਿਆ। ਹੁਣ ਵੀ ਜਿਹੜੇ ਲੋਕ ਆ, ਉਹਨਾਂ ਨੂੰ ਇਹ ਆ ਵੀ ਜੇ ਅਸੀਂ ਕਿਸੇ ਨੂੰ ਦਿਆਂਗੇ, ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ, ਜੇ ਸਾਡਾ ਨਸ਼ਰ ਹੋ ਗਿਆ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਕੱਲ੍ਹ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ, ਸਾਡਾ ਨੁਕਸਾਨ ਕਰਨਗੇ, ਸਾਡੀ ਦੁਸ਼ਮਣੀ ਪਊ। ਇਹੋ ਚੀਜ਼ ਟੈਰਰਿਜ਼ਮ 'ਚ ਹੋਈ ਸੀ। ਲੋਕ ਡਰਨ ਲੱਗ ਗਏ ਸੀ। ਲੋਕਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਭੈਭੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ, ਉਹਦਾ ਨੁਕਸਾਨ ਕੀਤਾ ਜਾਂਦਾ ਸੀ। ਅਲਟੀਮੇਟਲੀ ਕੀ ਹੋਇਆ, ਇਹ ਰਾਤ ਨੂੰ ਜਿਹੜੇ ਅੱਤਵਾਦੀ ਸੀਗੇ, ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗ ਗਏ, ਸਪੈਸ਼ਲੀ ਡੇਰਿਆਂ ਤੇ ਬਹਿਕਾਂ ਤੇ ਜਾਣ ਲੱਗ ਗਏ। ਲੋਕਾਂ ਦੀਆਂ ਔਰਤਾਂ ਦੀਆਂ, ਧੀਆਂ ਭੈਣਾਂ ਦੀਆਂ ਇਹਨਾਂ ਨੇ ਪੱਤਾਂ ਲੁੱਟੀਆਂ, ਲੋਕਾਂ ਦੇ ਪੈਸੇ ਖੋਹੇ, ਲੋਕਾਂ ਦੇ ਬੱਚੇ ਧੱਕੇ ਦੇ ਨਾਲ ਸਾਲਟ ਗਲ 'ਚ ਪਾ ਕੇ ਨਾਲ ਲੈ ਜਾਂਦੇ ਰਹੇ ਕਿ ਤੈਨੂੰ ਬਾਬਾ ਬਣਾਵਾਂਗੇ। ਸੋ ਉਹੀ ਸਿਸਟਮ ਹੈ, ਇਸ ਚੀਜ਼ ਨੂੰ ਰਿਵਾਈਵ ਕਰਦਾ, ਉਸ ਚੀਜ਼ ਨੂੰ, ਉਸ ਪਿਕਚਰ ਨੂੰ ਰਿਵਾਈਵ ਕਰਦਾ, ਕਿਉਂਕਿ ਅਸੀਂ 89 90 'ਚ ਭਰਤੀ ਹੋਏ ਸੀ, ਉਹਦੇ ਅੱਤਵਾਦ ਦੇ ਵਿੱਚ ਹੀ ਪੈਰ ਰੱਖਿਆ ਸੀ। ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ, ਫਰੇਮ 'ਚ ਪੂਰੀ ਸੈੱਟ ਬਹਿ ਰਹੀ ਹੈ। ਬਟ ਜਿੱਦਾਂ ਉਹ ਖਤਮ ਕੀਤਾ ਸੀ, ਪੰਜਾਬ ਪੁਲਿਸ ਕਮਿਟਡ ਹੈ। ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਡੀਜੀਪੀ ਗੌਰਵ ਯਾਦਵ ਜੀ, ਅੰਟਾਇਰ ਪੰਜਾਬ ਪੁਲਿਸ ਇਸ ਅਲਾਮਤ ਨੂੰ ਠੱਲ੍ਹ ਪਾਉਣ ਲਈ, ਖਤਮ ਕਰਨ ਲਈ ਦਿਨ ਭਰ ਰਾਤ ਮਿਹਨਤ ਕਰ ਰਹੀ ਹੈ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਡੈਂਟ ਪਾਵਾਂਗੇ।
ਬੀਤੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੀ ਕੋਈ ਐਕਸ਼ਨ ਦੇਖਣ ਨੂੰ ਮਿਲਿਆ ਟਾਂਡਾ ਵਿਖੇ, ਤਾਂ ਉਹਦੇ ਬਾਰੇ?
ਸੀ ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ, ਚੈਕਿੰਗ ਕਰਨਾ, ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰ ਆ, ਜੇ ਉਹ ਕੋਈ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਔਰ ਜਾਂ ਉਹਨੂੰ ਸਮਝਾਉਣਾ, ਉਹਨੂੰ ਨਸੀਹਤ ਦੇਣੀ ਕਿ ਉਹ ਸਹੀ ਟਰੈਕ ਤੇ ਚੱਲੇ। ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਵਾ, ਉਹ ਜਿਵੇਂ ਟਾਂਡਾ ਵਾ, ਬਾਕੀ ਥਾਂ ਵੀ ਚੱਲਦੀਆਂ ਰਹਿਣ। ਸੋ ਜਿਹੜੀਆਂ ਸਰਪ੍ਰਾਈਜ਼ ਵਿਜ਼ਿਟਸ ਆ, ਐਸਐਸਪੀਸ ਵੀ ਕਰਦੇ ਆ, ਮੈਂ ਵੀ ਮਤਲਬ ਕੀਤੀ ਸੀ ਜਦੋਂ ਇੱਥੇ ਆਇਆ, ਮੈਨੂੰ ਪੋਸਟਿੰਗ ਹੋਈ, ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਜ਼ਿਟ ਕੀਤਾ। ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ, ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ ਮੈਂ, ਤਾਂ ਕਿ ਜਿਹੜੀ ਪੈਂਡੈਂਸੀ ਹੈਗੀ ਆ ਮਗਰ, ਉਹਦੇ 'ਚ ਡਾਇਰੈਕਸ਼ਨਾਂ ਦੇ ਕੇ, ਸੇਧ ਦੇ ਕੇ, ਉਹਨਾਂ ਨੂੰ ਐਜੂਕੇਟ ਕਰਕੇ, ਸਾਡੇ ਯੂਥ ਐਸਐਚਓ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਂਟਸ ਆ, ਤਫਤੀਸ਼ਾਂ ਲੰਬਿਤ ਨੇ ਸਾਲ ਤੋਂ ਉੱਪਰ ਜਿਹੜਾ ਹੈਗਾ, ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ, ਤਾਂ ਕਿ ਜਿਹੜੇ ਲੋਕ ਉਹਨਾਂ ਮੁਕੱਦਮਿਆਂ ਦੇ ਮੁਦਈ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ, ਕਸੂਰਵਾਰ ਨੂੰ ਸਜ਼ਾ ਮਿਲ ਸਕੇ। ਇੱਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ, ਜਿਵੇਂ ਸਾਡੀਆਂ ਸਾਲ ਦੇ ਵਿੱਚ ਦੋ ਵਾਰ ਇੱਕ ਗਜ਼ਟਿਡ ਅਫਸਰ ਨੇ ਫਾਰਮਲ ਇੰਸਪੈਕਸ਼ਨ ਕਰਨੀ ਹੈ, ਪਹਿਲੀ ਸਿਪਾਹੀ ਤਫਤੀਸ਼ ਕਰ ਸਕਦੇ ਰੂਲ। ਇੱਕ ਥਾਣੇ ਦੀ ਮੈਂ ਫਾਰਮਲ ਇੰਸਪੈਕਸ਼ਨ ਵੀ ਰੇਂਜ ਵਿੱਚ ਕਰਨ ਜਾ ਰਿਹਾ, ਜਿਹੜੀ ਕਿ ਸਭ ਤੋਂ ਵੱਡਾ ਥਾਣਾ ਜਾਂ ਜਿੱਥੇ ਜ਼ਿਆਦਾ ਪੈਂਡੈਂਸੀ ਜਾਂ ਜ਼ਿਆਦਾ ਉਹ ਹੈਗਾ। ਇੱਦਾਂ ਹੀ ਇੱਕ ਡੀਸੀਓ ਦੀ ਜਿਹੜਾ ਡਿਸਟ੍ਰਿਕਟ ਦਾ ਸਾਡੇ ਆਫਿਸਰਸ ਹੈਗੇ, ਜਿਵੇਂ ਐਸਐਸਪੀ, ਐਸਪੀ ਹੈੱਡਕੁਆਟਰ, ਉਹ ਸਾਰੇ ਇਹੋ ਜਿਹੇ ਜਿਹੜੇ ਜਿੱਥੇ ਆਫਿਸਰਸ ਹੁੰਦੇ ਆ, ਉਹਨਾਂ ਦੀ ਜਿਹੜੀ ਆ ਸਾਰੀਆਂ ਮੰਗਾਂ ਦੀ, ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਇੰਸਪੈਕਸ਼ਨ ਵੀ ਕੀਤੀ ਜਾਊਗੀ। ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਢੰਗ ਦੇ ਨਾਲ, ਇੱਕ ਡਾਇਰੈਕਸ਼ਨ ਦੇ ਨਾਲ, ਇੱਕ ਸਟ੍ਰੈਟਜੀ ਦੇ ਨਾਲ, ਟੀਮ ਵਰਕ ਬਣਾਵਾਂਗੇ ਔਰ ਡੈਫੀਨੇਟਲੀ ਚੰਗੇ ਰਿਜ਼ਲਟ।
ਜਦੋਂ ਕੋਈ ਚਰਸੀ ਫੜਿਆ ਜਾਂਦਾ, ਉਹ ਬਾਹਰ ਆ ਕੇ ਤਾਂ ਇਹੀ ਕਹਿੰਦਾ ਵੀ ਜੇਲ੍ਹ ਦੇ ਅੰਦਰ ਸਭ ਕੁਝ ਮਿਲ ਰਿਹਾ, ਉਹ ਬਾਹਰ ਆ ਕੇ ਸਮਾਂ ਕੇ ਡਬਲ ਵੇਚਣਾ ਸ਼ੁਰੂ ਕਰ ਦਿੰਦਾ ਉਹ।
ਦੇਖੋ, ਮੈਂ ਇਸ ਗੱਲ ਦੇ ਨਾਲ, ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਜੇਲ੍ਹ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਕ੍ਰਿਮੀਨਲ ਸਾਹਿਬ ਵੱਖ-ਵੱਖ ਜਿਹੜੇ ਮੋਡਸ ਆਪਰੈਂਡੀ ਦੇ ਨਾਲ ਉਹ ਕ੍ਰਾਈਮ ਨੂੰ ਜਾਂ ਅੰਦਰੋਂ ਅੰਜਾਮ ਦਿੰਦੇ ਰਹਿੰਦੇ, ਸਪੈਸ਼ਲੀ ਮੋਬਾਈਲਾਂ ਵਗੈਰਾ ਦੇ, ਉਹਦੇ ਲਈ ਵੀ ਬੜੀ ਵਧੀਆ ਸਟ੍ਰੈਟਜੀ ਪੰਜਾਬ ਸਰਕਾਰ ਫਾਰਮੂਲੇਟ ਕਰਨ ਜਾ ਰਹੀ ਹੈ। ਜੈਮਰਸ ਲੱਗ ਰਹੇ ਆ ਔਰ ਨਵੇਂ ਸਕੈਨਰਸ ਲੱਗ ਰਹੇ ਆ ਔਰ ਜਿੱਥੇ ਜਿੱਥੇ ਵੀ ਹੈਗਾ, ਜਿਵੇਂ ਬਠਿੰਡਾ ਸਿਕਿਉਰਿਟੀ ਜੇਲ੍ਹ ਹੈਗੀ ਹੈ, ਉੱਥੇ ਅੰਦਰ ਇੰਨੇ ਜੈਮਰਸ ਵੀ ਹੈਗੇ ਨੇ ਕਿ ਤਾਂ ਕਿ ਉੱਥੇ ਅੰਦਰ ਮੋਬਾਈਲ ਚੱਲਦਾ ਹੀ ਨਹੀਂ ਹੈਗਾ। ਔਰ ਜਿੱਥੇ ਵੀ ਉੱਥੇ ਕੋਈ ਗੈਂਗਸਟਰ ਜਾਂ ਹੋਰ ਇਹੋ ਜਿਹਾ ਸਮਗਲਰ ਨੂੰ ਬਠਿੰਡੇ ਜੇਲ੍ਹ 'ਚ ਸੁੱਟਿਆ ਜਾਂਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਕੋਈ ਨਹੀਂ ਮਿਲਦੀ। ਬਟ ਹਰ ਚੀਜ਼ ਦਾ ਇਨੀਸ਼ੀਅਲੀ ਸਟਾਰਟ ਹੁੰਦਾ, ਇੱਕ ਜਗ੍ਹਾ ਤੋਂ ਸਟਾਰਟ ਹੋ ਕੇ ਤੇ ਚੰਗੇ ਰਿਜ਼ਲਟਸ ਆ ਰਹੇ ਆ, ਉਹ ਅਗਲੀਆਂ ਜੇਲ੍ਹਾਂ 'ਚ ਵੀ ਇੰਪਲੀਮੈਂਟ ਹੋਣਾ।
ਸਰ, ਟਾਂਡਾ
ਚਾਰ ਕਿਸ ਜਗ੍ਹਾ ਗ੍ਰਿਫਤਾਰੀ ਹੋਈ ਹੈ? ਚਰਸ ਦਾ ਮੇਨ ਸਪਲਾਈ।
ਸੀ ਜਿਹੜਾ ਪਾਰਟ ਆਫ ਇੰਟਰੋਗੇਸ਼ਨਸ ਹੈਗੀਆਂ ਜੀ, ਸਾਨੂੰ ਸਾਰੀਆਂ ਇੰਟਰੋਗੇਸ਼ਨਸ ਦੇ ਵਿੱਚ ਜਦੋਂ ਅਸੀਂ ਬੈਕਵਰਡ ਲਿੰਕ ਨੂੰ ਜੋੜਦੇ ਹਾਂ, ਕਿਸੇ ਵੀ ਭਾਵੇਂ ਜਿੱਥੇ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਆ ਰਿਕਵਰੀ ਹੁੰਦੀ ਹੈ, ਉਹਦੇ ਬੈਕਵਰਡ ਲਿੰਕ ਤੇ ਜਾਇਆ ਜਾਂਦਾ ਔਰ ਬੈਕਵਰਡ ਲਿੰਕ ਤੇ ਜਾ ਕੇ ਜਿਹੜਾ ਉਹਦਾ ਰੂਟ ਹੁੰਦਾ, ਬੇਸ਼ੱਕ ਉਹ ਰਾਜਸਥਾਨ ਜਾਂ ਐਮਪੀ ਜਾਂ ਹੋਰ ਕਿਤੇ ਵੀ ਹੈਗਾ, ਉਹਦੇ ਮਗਰ ਜਾ ਕੇ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਹੋਰ ਰਿਕਵਰੀ ਹੋਣ ਔਰ ਉਹ ਸਾਰੀਆਂ ਨਾਲ ਨਾਲ ਚੱਲਣ।
ਸਰ, ਟਾਂਡਾ ਦੇ ਵਿੱਚ ਤੁਹਾਡੇ ਵੱਲੋਂ ਸਾਡਾ ਵੀ ਚੈਕਿੰਗ ਕੀਤੀ ਗਈ ਹੈ ਜਾਂ ਰੇਡ ਕੀਤੀ ਗਈ, ਕੋਈ ਵਧੀਆ ਹੁਕਮ ਹੈ। ਤੇ ਐਸਐਚਓ ਲੇਟ ਨਾਈਟ ਤੱਕ ਸਰ ਆਪਣੀ ਡਿਊਟੀ ਤੇ ਤੈਨਾਤ ਸੀ, ਕਿਉਂਕਿ ਉੱਥੇ ਮੇਲਾ ਲੱਗਦਾ ਹੈ, ਪਰ ਲੱਗਦਾ ਨਹੀਂ ਕਿ ਉਹਨਾਂ ਨੂੰ ਥੋੜੀ ਰਾਹਤ ਦੇਣੀ ਚਾਹੀਦੀ ਸੀ, ਨਰਮ ਰਵੱਈਆ ਦਾ ਬਾਰ ਬਾਰ?
ਸੀ ਜਦੋਂ ਨਹੀਂ, ਐਸਐਚਓ ਦੇ ਨਾਲ ਇੱਕ ਐਡੀਸ਼ਨਲ ਐਸਐਚਓ ਵੀ ਹੁੰਦਾ ਔਰ ਹੁਣ ਐਡੀਸ਼ਨਲ ਐਸਐਚਓ, ਜੇ ਐਸਐਚਓ ਆਪ ਬਾਹਰ ਸੀਗਾ ਤੇ 8 ਵਜੇ ਦੀ ਗਿਣਤੀ ਦਾ ਕੋਈ ਅੱਜ ਦਾ ਕੰਮ ਤਾਂ ਨਹੀਂ। ਹੁਣ ਐਡੀਸ਼ਨਲ ਐਸਐਚਓ ਨੂੰ ਹਾਜ਼ਰ ਹੋਣਾ ਚਾਹੀਦਾ, ਉਹ ਕਪੂਰਥਲੇ ਤੁਰਿਆ ਫਿਰਦਾ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ, ਕੋਈ ਸਾਨੂੰ ਖੁਸ਼ੀ ਨਹੀਂ ਹੁੰਦੀ ਸਾਡੇ ਮਾਤਹਿਤ ਤੇ। ਕਈ ਗੱਲਾਂ ਮਹਿਕਮੇ 'ਚ ਉਹ ਹੁੰਦੀਆਂ ਵਾ ਜਿਹੜਾ ਇੱਕ ਡਿਸਪਲਿਨ ਹੁੰਦਾ, ਜਿਹੜੇ ਆਰਡਰਸ ਭੇਜੇ ਜਾਂਦੇ ਉਹਨਾਂ ਦੀ ਕੰਪਲਾਈਂਸ ਕਰਾਉਣੀ ਵੀ ਸਾਡਾ ਫਰਜ਼ ਬਣਦਾ। ਇਹ ਨਹੀਂ ਅਸੀਂ ਹੁਕਮ ਕਰਤਾ, ਬਾਅਦ 'ਚ ਮਗਰ ਜਾ ਕੇ ਚੈੱਕ ਹੀ ਨਾ ਕਰੀਏ। ਔਰ ਜੋ ਵੀ ਹੈਗਾ ਪਬਲਿਕ ਇੰਟਰਸਟ 'ਚ।
ਸਰ, ਇੱਕ ਨਫਰੀ ਘੱਟ ਥਾਣਿਆਂ ਦੇ ਵਿੱਚ, ਇਹ ਵੀ ਕਿਤੇ ਨਾ ਕਿਤੇ ਕੰਮ ਦੇ ਵਿੱਚ ਵਿਘਨ ਪੈਣ ਦਾ ਕੰਮ ਕਰਦੀ ਹੈ, ਇਹ ਵੀ ਸਰਕਾਰ ਨੂੰ ਚਾਹੀਦਾ ਨਹੀਂ ਲੱਗਦਾ?
ਦੇਖੋ, ਨਫਰੀਆਂ ਦੀ ਜਿਹੜੀ ਹੈਗੀ ਆ, ਇਹਦੇ ਵਾਸਤੇ ਵੀ ਅਸੀਂ ਪ੍ਰੋਪਰ ਇੱਕ ਪ੍ਰੋਸੀਜਰ ਅਪਲਾਈ ਕਰ ਰਹੇ ਹਾਂ। ਕਈ ਜਗ੍ਹਾ ਤੇ ਸਾਡੀਆਂ ਅਨਸੈਸਰਲੀ ਗਾਰਡਾਂ ਹੁੰਦੀਆਂ ਨੇ, ਜਿਵੇਂ ਆਹ ਲਾ ਲਓ ਤੁਸੀਂ, ਇੱਥੇ ਇੱਕ ਬੀਬੀਐਮ ਗਾਰਡ ਲੱਗਾ ਡੀਸੀ ਦਫ਼ਤਰ, ਉੱਥੇ ਸਾਹਮਣੇ ਦੁਕਾਨ ਤੇ ਹੈਗਾ ਜੀ ਅਸਲਾ ਮਾਲਖਾਨਾ ਇੱਕ ਸਾਡਾ, ਉੱਥੇ ਇੱਕ ਦਾਖਲ ਹੈ। ਸੋ ਅਸੀਂ ਇੱਕ ਸਾਰੀ ਪਲੈਨਿੰਗ ਕਰਕੇ ਮੈਂ ਆਪਣੇ ਐਮਪੀ ਨੂੰ ਕਹਿ ਤਾ ਵੀ ਜਿਹੜੀਆਂ ਅਨਨੈਸੈਸਰੀ ਗਾਰਡਾਂ ਨੇ, ਇਹਨਾਂ ਨੂੰ ਵਿਡਰਾ ਕਰਨਾ ਚਾਹੀਦਾ। ਜਿਹੜੇ ਥਾਣੇ ਵੱਡੇ ਆ ਸਾਡੇ, ਜਿੱਥੇ 100 ਤੋਂ ਉੱਪਰ ਮੁਕੱਦਮੇ ਆ, ਜਿੱਥੇ 200 ਤੋਂ ਉੱਪਰ ਮੁਕੱਦਮੇ ਜਾਂ 300 ਤੋਂ ਉੱਪਰ, ਜਿੱਥੇ ਰਜਿਸਟ੍ਰੇਸ਼ਨ ਵੱਧ ਹੈਗੀ ਆ, ਉੱਥੇ ਨਫਰੀ ਉਸ ਮੁਤਾਬਕ ਕਰ ਦਿਓ। ਜਿਵੇਂ ਹੁਣ ਤਲਵਾੜਾ ਥਾਣਾ ਲਾ ਲਓ ਤੁਸੀਂ, ਉਹਦੇ ਰਜਿਸਟ੍ਰੇਸ਼ਨ ਬਹੁਤ ਥੋੜੀ ਹੋਊਗੀ ਮਾਲਪੁਰ ਥਾਣੇ ਦੇ ਨਾਲ, ਸੋ ਉੱਥੇ ਨਫਰੀ ਮਾਲਪੁਰ ਜ਼ਿਆਦਾ ਚਾਹੀਦੀ ਆ, ਤਲਵਾੜੇ ਘੱਟ ਚਾਹੀਦੀ। ਸੋ ਇਹ ਜਿਹੜੀ ਇਹਨੂੰ ਸਿੰਕਰੋਨਾਈਜ਼ ਕਰਨਾ ਪੈਣਾ ਵਾ ਵੀ ਇਹ ਸਾਰੇ ਆਪਣੇ ਲੈਵਲ ਤੇ ਕਰਕੇ। ਔਰ ਪਿਛਲੇ ਦਿਨੀ ਤੁਹਾਨੂੰ ਪਤਾ ਟ੍ਰਾਂਸਫਰ ਕੀਤੀਆਂ ਵੀ ਨੇ, ਐਸਐਸਪੀ ਹੁਸ਼ਿਆਰਪੁਰ ਨੇ ਵੀ ਕਾਫੀ ਟ੍ਰਾਂਸਫਰਸ ਕਰਕੇ ਇਸ ਚੀਜ਼ ਨੂੰ ਕੀਤਾ। ਔਰ ਬਾਕੀ ਜਿਹੜੀਆਂ ਨਾਨ ਅਸੈਂਸ਼ੀਅਲ ਪੋਸਟਾਂ ਦੇ ਉੱਤੇ ਜਾਂ ਡੀਪੀਓਸ ਦੇ ਵਿੱਚ ਕੋਈ ਕਾਟ ਮਾਰ ਕੇ ਬੈਠਾ ਜਾਂ ਪੁਰਾਣੇ ਬੈਠੇ, ਉਹ ਵੀ ਕੱਢ ਕੁੱਢ ਕੇ ਅਸੀਂ ਥਾਣਿਆਂ 'ਚ ਭੇਜ ਰਹੇ ਹਾਂ। ਔਰ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀਆਂ ਲੇਡੀ ਸਟਾਫ ਆ, ਉਹ ਅਫਸਰਾਂ ਦੇ ਨਾਲ ਕੰਪਿਊਟਰ ਆਪਰੇਟਰ ਜਾਂ ਲੈਬ ਰੀਡਰ ਦੇ ਤੌਰ ਤੇ ਕੰਮ ਕਰਨ, ਜਿਹੜੇ ਯੰਗ ਮੁੰਡੇ ਉਹ ਥਾਣਿਆਂ 'ਚ ਰਹਿਣ ਤਾਂ ਕਿ ਭੱਜ ਨੱਠ ਵਾਲਾ ਕੰਮ ਨਹੀਂ ਕਰਨ।
ਸਰ, ਤੁਸੀਂ ਡਰੱਗਸ ਦੀ ਗੱਲ ਕੀਤੀ, ਤੁਸੀਂ ਡਰੱਗਸ ਦੀ ਗੱਲ ਕੀਤੀ, ਪਰ ਅੱਜ ਜੇ ਪੰਜਾਬ ਦੀ ਗੱਲ ਕਰੀਏ ਤਾਂ ਜਿੱਥੇ ਨਸ਼ਾ ਹੈ, ਉੱਥੇ ਇਲੀਗਲ ਵੈਪਨ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ। ਆਏ ਦਿਨ ਕੋਈ ਅਜਿਹਾ ਦਿਨ ਨਹੀਂ ਲੰਘਦਾ ਇਲੀਗਲ ਵੈਪਨ ਦਾ ਪੰਜਾਬ ਦੇ ਵਿੱਚ ਕੋਈ ਘਟਨਾ ਨਾ ਹੋਵੇ। ਤਾਂ ਇਲੀਗਲ ਵੈਪਨ ਬਾਰੇ ਕੋਈ?
ਇਲੀਗਲ ਵੈਪਨਸ ਜਿਹੜੇ ਆ ਨਾ, ਇਹ ਅਸੀਂ ਜਦੋਂ ਪਹਿਲਾਂ ਕਹਿੰਦੇ ਹੁੰਦੇ ਹਾਂ 32 ਬੋਰ ਦਾ ਪਿਸਟਲ ਜਾਂ 30 ਬੋਰ ਦਾ ਪਿਸਟਲ ਪਾਕਿਸਤਾਨ ਤੋਂ ਤੇ ਆਉਂਦਾ ਹੁੰਦਾ ਸੀ, ਸਾਡੇ ਮੁਲਕ 'ਚ ਘੱਟ ਬਣਦਾ ਸੀ। ਯੂਪੀ ਯਾਪੀ 'ਚ 12 ਬੋਰ ਦਾ ਜਿਹੜਾ ਤੋਤਰਾ ਜਿਹਾ ਕਹਿ ਦਿੰਦੇ ਆਪਾਂ ਨੂੰ ਦੇਸੀ ਪਿਸਤੌਲ, ਇਹ ਬਣਦੇ ਸੀ ਸਾਡੇ ਮਾੜੇ ਮੋਟੇ। ਇੱਥੇ ਰਾਵਲਪਿੰਡੀ ਲਾਗੇ ਵੀ ਇੱਕ ਸੀਗਾ ਮੁਸਲਮਾਨ, ਉਹ ਵੀ ਬਣਾਉਂਦਾ ਹੁੰਦਾ ਸੀਗਾ, ਉਹ ਵੀ ਫੜਿਆ ਗਿਆ ਸੀ, ਫੈਕਟਰੀ ਫੜੀ ਗਈ ਆ। ਇਹ ਸਾਰੇ ਜਿਹੜੇ ਹੁਣ ਵੈਪਨਸ ਆ, ਇਹ ਇੱਥੇ ਜਿਹੜੇ ਹੈਗੇ ਆ, ਇਹਨਾਂ ਦੀ ਮਤਲਬ ਜਿਹੜੀਆਂ ਯੂਪੀ ਜਾਂ ਐਮਪੀ ਆ, ਇੱਥੇ ਕਾਫੀ ਜਾ ਕੇ ਪੁਲਿਸ ਨੇ, ਪੰਜਾਬ ਪੁਲਿਸ ਨੇ ਜਾ ਕੇ ਉਹਨਾਂ ਦੀਆਂ ਫੈਕਟਰੀਆਂ, ਉਹਨਾਂ ਦੀਆਂ ਹੱਬ ਜਿੱਥੋਂ ਜਨਰੇਟ ਕਰਦੇ, ਜਿੱਥੋਂ ਬਣਾਉਂਦੇ ਆ, ਉੱਥੋਂ ਤੱਕ ਵੀ ਜਾ ਕੇ ਫੜੇ ਆ। ਸੋ ਵੈਪਨਸ ਜਿੰਨੇ ਜਿੰਨੇ ਨਜਾਇਜ਼ ਵੈਪਨ ਆ, ਆਪਾਂ ਇਸ ਨੂੰ ਬਿਲਕੁਲ ਨਹੀਂ ਕਹਿ ਸਕਦੇ ਕਿ ਨਜਾਇਜ਼ ਵੈਪਨ ਨਹੀਂ ਹੈ, ਬਟ ਆਪਾਂ ਨੂੰ ਆਪਣੇ ਯੂਥ ਨੂੰ ਇਸ ਪਾਸੇ ਕਰਨਾ ਚਾਹੀਦਾ ਕਿ ਸ਼ੌਕੀਆ ਜੇ ਤੁਹਾਡਾ ਲਾਇਸੈਂਸ ਨਹੀਂ ਮਿਲਦਾ, ਉੱਥੋਂ ਜਾ ਕੇ 20-25 ਹਜ਼ਾਰ ਰੁਪਇਆ ਖਰਚ ਕੇ ਸਕਦੇ ਹੋ ਤੇ ਨਜਾਇਜ਼ ਵੈਪਨ ਜਿਹੜਾ ਵੀ ਸੀਟੀ ਮਾਰ ਲਓ, ਆਪਣੀ ਦੱਬ 'ਚ ਪਾਈ ਫਿਰਨਾ। ਇਹ ਜਿਹੜਾ ਵੈਪਨ ਆ, ਜਿਹੜਾ ਮਾੜਾ ਹੁੰਦਾ ਵਾ, ਜਿਹੜਾ ਵੈਪਨ ਮਾੜਾ ਹੁੰਦਾ ਵਾ, ਜਿਹੜਾ ਨਸ਼ਾ ਵੈਪਨ ਹੁੰਦਾ, ਉਹਦੇ ਨਾਲ ਕ੍ਰਾਈਮ ਹੋਣਾ ਹੀ ਹੋਣਾ। ਸੋ ਯੂਥ ਨੂੰ ਚਾਹੀਦਾ ਵਾ ਕਿ ਇਹਨਾਂ ਚੀਜ਼ਾਂ ਦੇ ਮਗਰ ਨਾ ਪੈ ਕੇ, ਵੈਪਨ ਵਾਲੇ ਕਲਚਰ ਚੋਂ ਬਾਹਰ ਨਿਕਲ ਕੇ, ਆਪਣੀ ਚੰਗੀ ਸਿਹਤ ਕਰਕੇ, ਚੰਗੀ ਪੜ੍ਹਾਈ ਕਰਕੇ, ਸਪੋਰਟਸ ਵਾਲੇ ਪਾਸੇ ਜਾ ਕੇ। ਹੁਣ ਕਾਫੀ ਸਪੋਰਟਸ ਇਵੈਂਟਸ ਵੀ ਅਸੀਂ ਆਰਗੇਨਾਈਜ਼ ਕੀਤੀਆਂ, ਉਹ ਸਿਰਫ ਇਸ ਕਰਕੇ ਵੀ ਯੂਥ ਨੂੰ ਦੂਜੇ ਪਾਸੇ ਨੂੰ ਧਿਆਨ ਲਵਾ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਜਿਹੜੀਆਂ ਵੱਖ-ਵੱਖ ਸਪੋਰਟਸ ਕਰਵਾਈਆਂ ਗਈਆਂ, ਨਗਦ ਇਨਾਮ ਵੀ ਦਿੱਤੇ ਗਏ, ਸਰਟੀਫਿਕੇਟਸ ਵੀ ਦਿੱਤੇ ਗਏ ਯੂਥ ਨੂੰ। ਸੋ ਤਾਂ ਵੀ ਜਿਹੜਾ ਹੈਗਾ, ਮੈਂ ਆਪਣੇ ਵੱਲੋਂ ਵੀ ਜਿਵੇਂ ਮੇਰੇ ਕੋਲ ਸੀਸੀ ਕਲਾਸ 2 ਕਮੈਂਡੇਸ਼ਨ 2 ਮੈਂ ਦੇ ਸਕਦਾ, ਜਿਹੜੇ ਅੱਗੇ ਆਰਗੇਨਾਈਜ਼ ਕਰਨਗੇ, ਐਸਐਸਪੀ ਹੁਸ਼ਿਆਰਪੁਰ ਵੀ ਆਰਗੇਨਾਈਜ਼ ਕਰ ਰਹੇ ਆ, ਜਲੰਧਰ ਦਿਹਾਤੀ ਵੀ ਕਰ ਰਹੇ ਆ, ਕਪੂਰਥਲਾ ਵੀ ਕਰ ਰਹੇ ਆ, ਤੇ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਵੀ ਕਮੈਂਡੇਸ਼ਨ ਸਰਟੀਫਿਕੇਟਸ ਦਾਂਗੇ, ਤਾਂ ਕਿ ਜੇ ਉਹਨਾਂ ਨੂੰ ਸਰਕਾਰੀ ਸਰਟੀਫਿਕੇਟ ਬੱਚਿਆਂ ਨੂੰ, ਯੂਥ ਨੂੰ ਮਿਲੂਗਾ ਕਿਸੇ ਕੰਮ ਵਾਸਤੇ, ਉਹ ਕਮਿਟਮੈਂਟ ਹੋ ਜੂਗੀ ਉਹਨਾਂ ਵਾਸਤੇ ਵੀ ਆਹ ਚੀਜ਼ ਜਿਹੜੀ ਹੈਗੀ ਆ, ਜਿਹੜੀ ਮੈਨੂੰ ਅੱਜ ਮਿਲੀ ਆ ਐਸਐਸਪੀ ਸਾਹਿਬ ਤੋਂ ਜਾਂ ਡੀਆਈਜੀ ਜਲੰਧਰ ਤੋਂ ਜਾਂ ਡੀਜੀਪੀ ਸਾਹਿਬ ਤੋਂ ਅਸੀਂ ਲੈ ਕੇ ਕੋਈ ਐਪਰੀਸ਼ੀਏਸ਼ਨ ਲੈਟਰ ਲੈ ਕੇ ਦੇ ਦੇਵਾਂਗੇ ਯੂਥ ਨੂੰ, ਉਹਨਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲੂਗਾ ਐਂਡ ਅਸੀਂ ਇਹਨੂੰ ਜਲਦੀ ਕਰਾਂਗੇ।
ਸਰ, ਜਿਵੇਂ ਕਿ ਨਸ਼ਿਆਂ ਨੂੰ ਲੈ ਕੇ ਲਗਾਤਾਰ ਦੇਖੋ ਕਿ ਮੁਲਾਜ਼ਮਾਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਸੰਬੰਧ ਨੇ, ਕਿ ਉਹ ਵੀ ਕੋਈ ਫੜਿਆ ਜਾਂਦਾ ਤਾਂ ਉਹਨਾਂ ਦੇ ਵੀ ਮੁਕੱਦਮੇ ਚੱਲਣਗੇ।
ਦੇਖੋ, ਪੁਲਿਸ
ਨਿਗਾਹ ਕਿੱਦਾਂ ਰੱਖੀ ਜਾਵੇ ਸਰ ਉਹਨਾਂ ਮੁਲਾਜ਼ਮਾਂ
ਪੁਲਿਸ ਮੁਲਾਜ਼ਮ ਜਾਂ ਅਫਸਰ ਜਿਹੜਾ ਵੀ ਨਸ਼ੇ ਦੇ ਤਸਕਰਾਂ ਦੇ ਨਾਲ ਜਾਂ ਨਸ਼ੇ ਦੀ ਕਿਸੇ ਤਰ੍ਹਾਂ ਦੀ ਵੀ ਵਪਾਰ ਦੇ ਵਿੱਚ ਸ਼ਾਮਲ ਹੁੰਦਾ, ਉਹਦਾ ਦੂਜੇ ਸਮਗਲਰ ਨਾਲੋਂ ਜਾਂ ਆਮ ਨਸ਼ੇ ਦੇ ਤਸਕਰ ਨਾਲੋਂ ਤਿੰਨ ਗੁਣਾ ਵੱਧ ਨੁਕਸਾਨ ਹੁੰਦਾ। ਨੰਬਰ 1 ਤਾਂ ਉਹਦੀ ਨੌਕਰੀ ਜਿਹੜੀ ਉਹ ਨੰਬਰ 2, ਉਹਦੇ ਤੇ ਪਰਚਾ ਦਰਜ ਹੋਊਗਾ ਤੇ ਇਹ ਪੱਕੀ ਗੱਲ ਆ, ਪੁਲਿਸ ਅਫਸਰ ਹੁੰਦਿਆਂ ਕੋਈ ਵੀ ਕੋਰਟ ਉਹਨੂੰ ਕਦੀ ਵੀ ਉਹਦੀ ਵੱਲੋਂ ਉਹਦੀ ਕਨਵਿਕਸ਼ਨ ਪੱਕੀ ਹੋਊਗੀ, ਕੋਈ ਵੀ ਕੋਰਟ ਉਹਨੂੰ ਬਰੀ ਨਹੀਂ ਕਰੂਗੀ, because ਉਹਨੇ ਇੱਕ ਵਰਦੀਧਾਰੀ ਹੁੰਦੇ ਹੋਏ ਇਹੋ ਜਿਹੀ ਕਰਤੂਤ ਕੀਤੀ। ਥਰਡ, ਉਹਦੀ ਫੈਮਿਲੀ ਬਿਲਕੁਲ ਬਰਬਾਦ ਹੋ ਜੂਗੀ। ਕੱਲ੍ਹ ਨੂੰ ਉਹਦੇ ਬੱਚਿਆਂ ਨੇ ਭਰਤੀ ਹੋਣਾ, ਕੁਝ ਹੋਣਾ, 100 ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸਾਡੀਆਂ ਸੀਆਈਡੀ ਰਿਪੋਰਟਾਂ ਹੁੰਦੀਆਂ, ਉਹ ਆਪਣੀ ਜਨਰੇਸ਼ਨ ਲਈ ਵੀ ਇੱਕ ਵੱਡਾ ਟੋਆ ਪੁੱਟ ਕੇ ਜਾਊਗਾ ਜੇ ਉਹ ਇਹੋ ਜਿਹੇ ਕੰਮ।
ਪਰ ਸਰ, ਕਰਪਸ਼ਨ ਦੇ ਵਿੱਚ ਵੀ ਇੱਦਾਂ ਦੀਆਂ ਕਈ ਵੀਡੀਓ ਆਉਂਦੀਆਂ ਆ, ਉਹਨਾਂ ਨੂੰ ਲਾਈਨ ਹਾਜ਼ਰ ਵੀ ਕਰ ਦਿੱਤਾ ਜਾਂਦਾ, ਬਾਅਦ ਦੇ ਵਿੱਚ 6 ਮਹੀਨੇ ਬਾਅਦ ਉਸੇ ਥਾਣੇ ਫੇਰ ਕਰ ਦਿੱਤਾ ਜਾਂਦਾ। ਇਹਦੇ ਤੇ ਕੀ ਕਹੋਗੇ?
ਇਹੋ ਜਿਹੇ ਜਿੰਨੇ ਵੀ ਕੇਸਿਸ ਹੈਗੇ, ਵੇਖੋ, ਜ਼ੀਰੋ ਟੋਲਰੈਂਸ ਆ ਕਰਪਸ਼ਨ ਕਰਪਸ਼ਨ ਦੇ ਵਿੱਚ। ਸੋ ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਹਾਂ, ਕਿਸੇ ਵੀ ਪੁਲਿਸ ਅਫਸਰ ਦਾ, ਬਹੁਤ ਤਨਖਾਹਾਂ ਨੇ ਸਾਡੀਆਂ, 2, 2.25 ਲੱਖ ਮੈਂ ਤਨਖਾਹ ਲੈਂਦਾ, ਇੰਨੀ ਕੁ 1.75 ਲੱਖ, 1.5 ਪੌਣੇ ਲੱਖ ਐਸਐਸਪੀ ਸਾਹਿਬ ਲੈਂਦੇ ਆ, ਡੀਐਸਪੀ ਜਿਹੜੇ ਹੈਗੇ ਲੱਖ ਨੂੰ ਤੇ ਵੀ ਪਹੁੰਚਦੇ ਆ, ਐਸਐਚਓ ਪਹੁੰਚਦੇ ਆ, ਗੱਡੀਆਂ ਸਾਰਿਆਂ ਕੋਲ ਵਧੀਆ ਨਵੀਆਂ ਏਅਰ ਕੰਡੀਸ਼ਨ। ਮਤਲਬ ਇੱਕ ਡੀਐਸਪੀ ਜਿਹੜਾ ਹੈਗਾ ਵਾ, ਇਹ 10 ਤੋਂ 15 ਲੱਖ ਦੇ ਦਰਮਿਆਨ ਸਰਕਾਰ ਨੂੰ ਪੈਂਦਾ। ਐਸਪੀ ਜਿਹੜਾ ਵਾ 15-20 ਲੱਖ ਨੂੰ, ਰੀਡਰ ਸਟਾਫ ਲਾ ਲਓ, ਗਨਮੈਨ ਲਾ ਲਓ, ਤੇਲ ਲਾ ਲਓ। ਸੋ ਬਿਲਕੁਲ।